ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB _vloger channel ਦੇ ਵਿੱਚ। ਗਾਇਸ, ਅੱਜ ਤੁਹਾਡਾ ਭਰਾ ਹੋ ਚੁੱਕਾ ਹੈ ਤਿਆਰ ਤੇ ਹੁਣ ਮੈਂ ਚੱਲਾ ਸਕੂਲੇ। ਚੈੱਕ ਕਰੋ ਕਿੰਨੀ ਸੋਹਣੀ ਲੱਗੀ ਹੈ ਪੱਗ। ਤੇ ਗਾਇਸ, ਆਪਣਾ ਕੀ ਉਹਨੂੰ ਆਂਦੇ ਆ, ਬੱਦਲ ਚੈੱਕ ਕਰ ਸਕਦੇ ਕਿੱਡੇ ਸੋਹਣੇ ਆ ਮੌਸਮ। ਤੇ ਹੁਣ ਚੱਲਦੇ ਗਾਇਸ ਸਕੂਲੇ, ਤੁਹਾਨੂੰ ਮਿਲਦੇ ਗਾਇਸ ਸਕੂਲੋਂ ਆ ਕੇ। ਗਾਇਸ, ਬਾਏ ਬਾਏ ਦੋਸਤੋ, ਬਾਅਦ ਚ ਮਿਲਦੇ ਤੁਹਾਨੂੰ। ਹਾਂਜੀ ਦੋਸਤੋ, ਮੈਂ ਸਕੂਲ ਲਈ ਤਿਆਰ ਹੋ ਚੁੱਕਾ ਹਾਂ। ਜਿੱਦਾਂ ਤੁਹਾਨੂੰ ਪਤਾ ਹੈ ਤਾਂ ਮੈਂ ਸਕੂਲ ਚੱਲਾ ਹੀ ਹਾਂ ਤੇ ਨੋਟਿਸ ਮਤਲਬ ਨੋਟਿਸ ਆ ਗਿਆ ਤੇ ਮਤਲਬ ਸਕੂਲ ਵੱਲੋਂ ਮੈਸੇਜ ਆ ਗਿਆ ਕਿ ਤਿੰਨ ਦਿਨ ਹੁਣ ਛੁੱਟੀਆਂ ਨੇ, ਸੱਤ ਅੱਠ ਤੇ ਨੌ। ਹੁਣ ਤਿੰਨ ਦਿਨ ਫੇਰ ਮੌਜਾਂ ਕਰਨੀਆਂ, ਸਕੂਲੇ ਨਹੀਂ ਜਾਣਾ। ਤੇ ਹੁਣ ਅੱਗੇ ਵੇਖਦੇ ਗਾਇਸ ਕਿੰਨੀਆਂ ਕੁ ਛੁੱਟੀਆਂ ਹੁੰਦੀਆਂ। ਪੱਗ ਹੁਣ ਇੱਦਾਂ ਦੀ ਇੱਧਰ ਰਹਿੰਦੇ ਨੇ, ਬੜੀ ਸੋਹਣੀ ਵੱਜੀ ਗਾਇਸ ਅੱਜ ਫੇਰ। ਹੁਣ ਤੁਹਾਨੂੰ ਮਿਲਦੇ ਆ ਬਾਅਦ ਵਿੱਚ ਗਾਇਸ। ਗਾਇਸ, ਧੁੱਪ ਬੜੀ ਆ ਚੁੱਕੀ ਹੈ ਤੇ ਮੈਂ ਹੁਣ ਬਾਹਰ ਵੇਖਣਾ ਹੈ ਮੌਸਮ। ਮੌਸਮ ਤੇ ਠੀਕ ਆ ਪੂਰਾ ਤੇ ਧੁੱਪ ਬਹੁਤ ਕੜਾਕੀ ਹੋ ਚੁੱਕੀ। ਮੈਂ ਸੋ ਕੇ ਉੱਠ ਗਿਆ ਗਾਇਸ, ਮੈਂ ਫੇਰ ਸੋ ਗਿਆ ਹਾਂ, ਤੁਹਾਨੂੰ ਦੱਸਾਂ। ਤੇ ਰੋਟੀ ਤੇ ਸਵੇਰ ਦੀ ਖਾਧੀ ਖਾਧੀ, ਫਿਰ ਮੈਂ ਸੋ ਗਿਆ। ਸੋ ਕੇ ਉੱਠਿਆ ਤੇ ਹੁਣ ਮੈਂ ਚੱਲਾ ਗਾਇਸ ਬਾਹਰ, ਤੁਹਾਨੂੰ ਹੁਣ ਮੈਂ ਮਿਲਦਾ ਬਾਅਦ ਚ ਗਾਇਸ। ਬਾਹਰੋਂ ਫੇਰ ਫੁਰ ਕੇ ਆ ਚੁੱਕਾ ਤੁਹਾਡਾ ਭਰਾ। ਓਏ ਓਏ, ਬਾਹਰੋਂ ਫੇਰ ਫੁਰ ਕੇ ਗਾਇਸ ਮੈਂ ਆ ਚੁੱਕਾ ਹਾਂ ਤੇ ਲੈਣ ਦੀ ਮਕਰੋਨੀ ਲੱਗੀ ਭੁੱਖ, ਮੈਂ ਬਣਾ ਕੇ ਖਾਈਏ ਤੇ ਸਮਾਨ ਸਮੂਨ ਲੈਣ ਦਾ ਆਪਾਂ। ਤੇ ਤੁਹਾਨੂੰ ਹੁਣ ਮੈਂ ਗਾਇਸ ਮਿਲਦਾ ਬਾਅਦ ਵਿੱਚ, ਖਾ ਲਈਏ ਗਾਇਸ ਬਣਾ ਕੇ। ਗਾਇਸ, ਬਣਾ ਲਈਏ ਤੁਹਾਡੇ ਭਰਾ ਨੇ ਮਕਰੋਨੀ ਤੇ ਮੈਂ ਥੱਕ ਜੂਗਾ ਗਾਇਸ। ਦੋ ਵਜੇ ਦੀ ਬਣਾਈ ਆ, ਵੱਜ ਗਏ ਢਾਈ। ਹੁਣ ਖਾਈਏ ਹੁਣ ਗਾਇਸ ਤੇ ਤੁਹਾਨੂੰ ਮਿਲਦੇ ਹੁਣ ਬਾਅਦ ਵਿੱਚੋਂ, ਖਾ ਲਈਏ ਗਾਇਸ। ਹਾਂਜੀ ਦੋਸਤੋ, ਟਿਊਸ਼ਨ ਦਾ ਟਾਈਮ ਹੋ ਚੁੱਕਿਆ ਤਾਂ ਹੁਣ ਮੈਂ ਚੱਲਣਾ ਟਿਊਸ਼ਨ ਤੇ। ਆ ਰਿਹਾ ਬੈਗ ਤੇ ਚੱਲਦੇ ਹਾਂ ਗਾਇਸ ਟਿਊਸ਼ਨ ਤੇ। ਆ ਜੈ ਬਾਬੇ ਦੀ। ਚਲੀਏ ਗਾਇਸ, ਬੱਤੀ ਬੱਤੀ ਕਰ ਦਈਏ ਬੰਦ ਤੇ ਚਲੀ ਗਏ ਥੱਲੇ ਤੇ ਦੋ ਮਿੰਟ ਹੋ ਗਏ। ਹਾਂਜੀ ਤੇ ਗਾਇਸ, ਹੁਣ ਮੈਂ ਚੱਲਣਾ ਥੱਲੇ ਤੇ ਠੀਕ ਹੈ ਗਾਇਸ, ਤੇ ਤੁਹਾਨੂੰ ਮੈਂ ਸਿੱਧਾ ਟਿਊਸ਼ਨ ਤੋਂ ਆ ਕੇ। ਹਾਂਜੀ ਗਾਇਸ, ਹੁਣ ਆਪਾਂ ਟਿਊਸ਼ਨ ਤੋਂ ਬਾਹਰ ਆ ਚੁੱਕੇ ਹਾਂ। ਰੋਜਾ ਪੱਡੇ ਕੀ ਗੱਲ ਤੈਨੂੰ? ਗਾਇਸ, ਆਪਾਂ ਟਿਊਸ਼ਨ ਤੋਂ ਬਾਹਰ ਆ ਚੁੱਕੇ ਹਾਂ ਤੇ ਅਭਿਜੋਤ ਸਿੰਘ ਆਪਣੀ ਏਅਰਲਾਈਨਸ ਚਲਾਉਣ ਲੱਗਾ ਹੈ। ਅਭਿਜੋਤ ਸਿੰਘ ਪੱਡਾ ਏਅਰਲਾਈਨਸ। ਚਲੋ, ਇੱਕ ਦੋ ਤਿੰਨ ਗੋ। ਚਲ, ਵਾਪਸੀ ਆ ਗਿਆ। ਓਏ ਨਹੀਂ, ਇਹ ਚੱਲਿਆ ਨਹੀਂ ਵੀਰੇ, ਨਾਕਾਮਯਾਬ ਰਿਹਾ ਹੈ। ਓ ਵਾਹ, ਬੈਕ ਫਲਿੱਪ। ਗਾਇਸ, ਹੁਣ ਆਪਾਂ ਦੋ ਕੁ ਮਿੰਟ ਖੇਡਦੇ ਬੈਟ ਬਾਲ। ਜਾ ਬੈਟ ਬੈਟ ਬਾਲ ਲੈ
ਇੱਥੇ ਕਿ ਘੰਟਾ ਕਲੋਨੀ ਆ ਟਾਊ ਲੈ ਮੈਨੂੰ ਡਾਲ ਲੈਣ ਦੇ, ਮੈਨੂੰ ਐਕਸਪੀਰੀਅੰਸ ਆ।
ਓਏ। ਗਾਇਸ, ਫਿਰ ਚੱਲਦੇ ਹਾਂ ਆਪਾਂ ਘਰੇ, ਬੈਟ ਬਾਲ ਖੇਡੀਏ ਦੋ ਕੁ ਮਿੰਟ। ਗਾਇਸ, ਮੈਂ ਪਹਿਲੀ ਵਾਰ ਪਾਉਣ ਲੱਗਾ ਆ ਬਾਲ ਮੇਰੇ ਕੋਲ, ਠੀਕ ਆ? ਚੈੱਕ ਕਰਿਓ ਹੁਣ ਇਹ ਪੀਵੀ ਵੀ ਵਿਊ ਆ ਤੇ ਪਤਾ ਨਹੀਂ ਜਿਹੜਾ ਵੀ ਆਂਦੇ ਐਫ ਪੀ ਵੀ, ਪਤਾ ਨਹੀਂ ਕਿਹੜਾ ਹੁਣ ਅੰਕਲਾਂ ਜਾਣ ਤੋਂ ਫਿਰ ਮੈਂ ਬਾਲ ਪਾਉਣਾ। ਗਾਇਸ, ਚੈੱਕ ਕਰਿਓ ਕਿੱਦਾਂ ਦੀ ਵਾਈਬ ਹੁੰਦੀ ਆ। ਹੈਂ ਗਾਇਸ, ਹੁਣ ਮੇਰੀ ਚੱਲ ਪਹਿਲੀ ਬਾਲ ਹੋ ਗਈ ਆ ਗਾਇਸ, ਬਾਲ ਕਰਾ ਦੀ ਬਾਕੀ ਫਿਰ। ਪਹਿਲੀ ਬਾਲ ਹੋ ਗਈ ਆ। ਹਾਂ ਠੀਕ ਆ, ਮੈਂ ਕਿਹਾ ਭਰਾ ਇਹ ਨਾ ਆਖੀ ਨਹੀਂ ਹੋਈ। ਦੂਜੀ ਬਾਲ ਫਿਰ ਤੋਂ ਰੈਡੀ ਗਾਇਸ। ਤਾਂ ਦੂਜੀ ਬਾਲ ਵੀ ਹੋ ਗਈ ਗਾਇਸ, ਇਹਨਾਂ ਨੇ ਓਵਰ ਖੜੋਣਾ ਫਿਰ ਪਾਉਣਾ ਮੈਂ ਲਿਆ ਓਏ। ਖੇਡਦਾ ਗਾਇਸ ਹੁਣ ਚੰਗੀ ਤਰ੍ਹਾਂ। ਹਾਂ ਹੈ ਪੱਡਾ ਇਜ਼, ਇਹਨੂੰ ਇੰਗੇ ਹਿੰਦੀ ਚ ਬਣਾਓ, ਪੱਡਾ ਖੇਲ ਰਿਹਾ ਹੈ। ਓਕੇ ਸਾਹਮਣੇ ਗਾਇਸ, ਹੁਣ ਆਪਾਂ ਬੈਟ ਬਾਲ ਖੇਡਿਆ ਤੇ ਹੁਣ ਆਪਾਂ ਬੈਟ ਬਾਲ ਖੇਡ ਕੇ ਚੱਲੇ ਆ ਘਰ ਨੂੰ, ਤੇ ਬੈਗ ਬੂਗ ਸਾਡੇ ਨਾਲ ਹੀ, ਤੇ ਹੁਣ ਆਪਾਂ ਚੱਲੇ ਗਾਇਸ ਘਰੇ। ਚਲੀਏ ਗਾਇਸ। ਹਾਂਜੀ ਗਾਇਸ, ਹੁਣ ਮੈਂ ਆ ਚੁੱਕਾ ਘਰ ਤੇ ਪਾਪਾ ਨੇ ਮੈਨੂੰ ਕੰਮ ਦਿੱਤਾ ਮੋਟਰਸਾਈਕਲ ਅੰਦਰ ਲਾਉਣ ਦਾ, ਤੇ ਜਾਂਦੇ ਆ ਬਾਹਰ ਤੇ ਮੋਟਰਸਾਈਕਲ ਲਾਉਂਦੇ ਗਾਇਸ ਅੰਦਰ, ਫੇਰ ਚੱਲਦੇ ਗਾਇਸ ਘੜੀ ਨੂੰ ਗੁਰਦੁਆਰੇ। ਹਾਂਜੀ ਗਾਇਸ, ਮੋਟਰਸਾਈਕਲ ਲਾਤਾ ਅੰਦਰ ਤੇ ਹੁਣ ਮੈਂ ਚੱਲਾਂ ਗਾਇਸ ਘਰੇ, ਕਹਿਣਾ ਗੁਰਦੁਆਰੇ। ਨੂਰ ਦਾ ਫੋਨ ਆਉਂਦਾ, ਚੁੱਕਣਾ ਭਰਾਵਾ। ਗਾਇਸ ਮੈਂ ਗੁਰਦੁਆਰੇ ਆ ਚੁੱਕਾ ਤੇ ਗੁਰਦੁਆਰੇ ਕੋਈ ਨਹੀਂ ਹੈਗਾ ਮੇਰਾ ਵੀਰ ਭਰਾ। ਹੁਣ ਚਲੀਏ ਗਾਇਸ ਉੱਤੇ ਸੁੱਖ ਆਸਣ ਕਰਾਉਣ। ਤੇ ਚੈੱਕ ਕਰੋ ਗਾਇਸ, ਮੌਸਮ ਕਿੱਡਾ ਸ਼ਾਨਦਾਰ ਆ। ਚਲੀਏ ਗਾਇਸ ਗੁਰਦੁਆਰੇ। ਓਏ ਆਹ ਕਿਹੜਾ ਹੀ ਓਏ ਓਏ। ਗਾਇਸ ਸੁੱਖ ਆਸਣ ਕਰਾ ਲਿਆ ਤੇ ਹੁਣ ਆਪਾਂ ਚੱਲੇ ਘਰੇ। ਹਨੇਰਾ ਇਸ ਕਰਕੇ ਗਾਇਸ ਕਿਉਂਕਿ ਅੱਜ ਬਲੈਕ ਆਊਟ ਆ, ਸਾਰਿਆਂ ਨੇ ਬੰਦ ਕੀਤੀਆਂ ਹੋਈਆਂ ਬੱਤੀਆਂ। ਨਹੀਂ ਆ ਗੁਰਦੁਆਰੇ ਦੇ ਕੈਮਰੇ ਵੀ ਬੰਦ ਹੋ ਕਰ ਦੇਣੇ ਥੋੜੇ ਚਿਰ ਨੂੰ ਬਾਬਾ ਜੀ ਨੇ, ਤੇ ਬਾਅਦ ਚ ਫੇਰ ਜਗਾ ਦੇਣਗੇ। ਤੇ ਗਾਇਸ ਹੁਣ ਆਪਾਂ ਚੱਲਦੇ ਆ ਘਰੇ। ਹੈਂ ਆਏ ਹੈ
ਬੂਹਾ ਬੰਦ ਕਰਨੀ ਯਾਰ।
ਰਹਿਣ ਦੇ, ਚੱਲਦੇ ਗਾਇਸ ਘਰੇ।
ਨਹੀਂ ਗਰੰਟੀ ਕੀ ਦੱਸ ਪਹਿਲਾਂ ਮੈਨੂੰ ਆਏ
ਗਾਇਸ ਇੱਕ ਅੱਠ ਵੱਜ ਚੁੱਕੇ ਨੇ ਤੇ ਸਾਰੇ ਆਪਣੇ ਆਪਣੇ ਘਰ ਚੱਲੇ ਨੇ ਤੇ ਮੈਂ ਵੀ ਆਪਣੇ ਘਰ ਚੱਲਾਂ। ਚਲੋ ਚੰਗਾ ਗਾਇਸ, ਬਾਏ ਬਾਏ ਬਾਏ। ਖਾਲਸਾ ਫਤਿਹ। ਰਾਤ ਵਧੀਆ ਰਵੇ ਸਾਰਿਆਂ ਦੀ, ਦੱਸ ਦਿਓ ਭਰਾਵਾ। ਹੈਂ ਧਿਆਨ ਨਾਲ, ਧਿਆਨ। ਚਲੀਏ।
ਡਿੱਗੂਗਾ ਦਾਦੀ।
ਠੀਕ ਹੈ ਠੀਕ ਹੈ ਵੀਰ, ਹੋਰ ਕੁਝ? ਚੱਲਦੇ ਆਂ ਗਾਇਸ ਘਰੇ। ਹਾਂਜੀ ਗਾਇਸ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਲਾਉਣਾ ਪਰਨਾ ਪੱਗ ਪੁੱਗ ਲਾਉਣਾ ਤੇ ਤੁਹਾਨੂੰ ਮਿਲਦਾ ਨੈਕਸਟ ਵਲੌਗ ਦੇ ਵਿੱਚ। ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਾ ਵਧੀਆ, ਲਾਈਕ ਸਬਸਕ੍ਰਾਈਬ ਸ਼ੇਅਰ ਜੋ ਕਰਦੇ ਗਾਇਸ। Bye bye.